ਘੱਟ ਆ ਥੋੜੇ ਜਿਹੇ। ਬਾਕੀ ਹਜੇ ਬਾਈ ਘੱਟੋ ਘੱਟ ਹਫ਼ਤਾ ਕੁ ਲੱਗ ਜਾਣਾ ਇਹਦੇ ਰੰਗ ਰੂਪ ਜੇ ਤੇ ਲੱਗਦਾ ਨਹੀਂ ਹੈ, ਜਦ ਤੱਕ ਆ ਉੱਪਰ ਉਹ ਨਹੀਂ ਆਉਂਦੇ ਇਹਦੇ ਡੰਡੇ ਜਿਹੇ, ਉਹ ਗੱਠਾਂ ਜਿਹੀ ਨਹੀਂ ਬਣਦੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਨਿੱਸਰ ਗਿਆ ਇਹ। ਇਹ ਜਦ ਤੱਕ ਨਹੀਂ ਵੱਢ ਹੋਣਾ, ਪੱਟ ਹੋਣੇ ਸੌਰੀ। ਬਾਕੀ ਆਹ ਗੁੱਡਿਆ ਤਾਂ ਬਾਈ ਆਪਾਂ ਨੇ ਮੀਂਹ ਤੇ ਪਹਿਲਾਂ, ਉਹ ਤੇ ਬਾਅਦ ਮੀਂਹ ਨੇ ਨਹੀਂ ਕੁਛ ਕਰਨ ਦਿੱਤਾ। ਜਿਹੜਾ ਬੜਾ ਗੰਨਾ ਏ ਆ ਲਾਏ ਤੇ ਦੋ ਕੁ ਘੰਟੇ ਉਹ 'ਚ ਮੀਂਹ ਆ ਗਿਆ। ਆ ਪੱਟਿਆ ਹੋਇਆ ਦੇਖ ਲਓ, ਫੇਰ ਲੱਗ ਗਿਆ ਬੂਝੇ ਜੇ। ਬਾਕੀ ਆ ਬੈਣਾ ਨੇ ਬਾਈ ਬਹੁਤ ਤੰਗ ਕਰੇ ਹੋਏ ਆ। ਦੇਖੋ ਕਿੱਕਣਾ ਗਾਹ ਪਾਇਆ ਹੋਇਆ ਵਿੱਚ ਆ। ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਇੱਧਰ ਮਿਲੋ ਪਹਿਲਾਂ ਜੀ ਜੱਗੂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਜੱਗੂ ਕਿੱਦਾਂ?
ਵਧੀਆ ਵਧੀਆ ਵੀਰੇ, ਠੀਕ ਠਾਕ।
ਹਾਂ ਹੋਰ ਨਵੀਂ ਤਾਜੀ?
ਬਾਹਰ ਨਵੀਂ ਤਾਜੀ ਕੋਈ ਨਹੀਂ ਵੀਰੇ, ਤੁਹਾਡੇ ਨਾਲ ਹੀ ਆ ਨਵੀਂ ਤਾਜੀ।
ਹੂੰ ਅੱਛਾ, ਬਾਕੀ ਬਾਈ ਆਏ ਹੋਏ ਤੇ ਖੇਤਾਂ ਵੱਲ।
ਅੱਜ ਮੈਂ ਕਿਹਾ ਮਾਰੀ ਗੇੜਾ ਮਾੜਾ ਗੰਨਾ ਗੁੰਨਾ ਦੇਖੀਏ ਮੱਕੀ ਮੁੱਕੀ ਵੱਲ।
ਬਿਲਕੁਲ। ਆਹ ਬਹੁਤ ਬਾਈ ਨੁਕਸਾਨ ਕਰਤਾ ਹਵਾ ਨੇ।
ਹਾਂ ਬਾਈ।
ਆਹ ਦੇ ਕੱਕਣਾ ਪਈਆਂ, ਆ ਦੇ ਤੇਰੇ ਆ ਦੇ ਪਿੱਛੇ ਕੱਕਣਾ ਪਈਆਂ।
ਹਾਂ, ਸਾਰੇ ਟੁੱਟ ਗਿਆ।
ਇਹ ਹਵਾ ਚੱਲੀ, ਮੈਂ ਕਿਹਾ ਰਾਤ ਵੀ ਚੱਲੀ ਆ।
ਹੁਣ ਇਹ ਕਿਸੇ ਘਰ ਦੇ ਨਹੀਂ ਹੈਗੇ, ਨਹੀਂ ਇਹਨਾਂ ਨੇ ਮੂੰਹ ਚ ਪੈ ਜਾਣਾ ਤਾਂ ਮਾੜਾ ਮੋਟਾ।
ਊਂ ਤਾਂ ਚਲੋ ਬਥੇਰਾ ਆਇਆ ਵਾ ਬੂਰ, ਪਰ ਝੜ ਬਹੁਤ ਗਿਆ।
ਪੂਰ ਬਹੁਤ ਝੜਿਆ।
ਹੂੰ ਬਾਕੀ ਬਾਈ ਹਜੇ ਵੀ ਕੁਛ ਨਹੀਂ ਪਤਾ, ਤਿੰਨ ਦਿਨ ਹੋ ਗਿਆ ਸੀ ਕੋਈ ਚੱਲਦੇ ਨੂੰ।
ਹਾਂ, ਉਹਦੇ ਉਧਰ ਕਿੰਨੀਆਂ ਝੜੀਆਂ ਫਿਰ ਥੱਲੇ, ਛੋਟੀ ਛੋਟੀਆਂ ਝੜ ਗਈਆਂ।
ਹੂੰ ਛੋਟੀਆਂ ਛੋਟੀਆਂ ਇਹਨਾਂ ਨੇ ਬਣਨਾ ਤਾਂ ਹਜੇ।
ਹੂੰ ਮੈਂ ਇੰਨੀ ਕਿਤੇ ਕਰਨਾ
ਪਰ ਇੱਕ ਜੱਗੂ ਆਇਆ ਵਾ ਬਥੇਰਾ ਐਤਕੀ।
ਬੂਰ ਤਾਂ ਬਥੇਰਾ ਲੈ ਭਰਿਆ ਪਿਆ, ਜਿਵੇਂ ਉਹ ਲਗਾਉ ਨਹੀਂ ਲੱਗੇ ਹੁੰਦੇ ਕਿਹੜਾ।
ਹਾਂ, ਜੇ ਕਿਤੇ ਇਹ ਵੀ ਉੱਪਰ ਹੁੰਨੀ ਆ ਟਾਹਣੇ ਧਰਤੀ ਨੂੰ ਲੱਗ ਜਾਣੇ ਤੇ।
ਹਾਂ, ਬੇਰਾ ਮਣਾ ਤਾਂ ਅੰਬੀਆਂ ਲੱਗੀਆਂ ਉਹਦੇ।
ਹੂੰ
ਹਾਲੇ ਦਾ ਗੰਨਾ ਜੰਮਿਆ ਉਹਨੂੰ, ਨਾਲ ਮੀਤ ਜੀ ਲੱਗਦੀ ਨਹੀਂ ਸੀ।
ਅਮੀਰ ਜੀ ਨਹੀਂ ਦੀ ਜੱਗੂ, ਇਹਨੇ ਉੱਧਰ ਜਿਹੜਾ ਪਾਣੀ ਲਾਤਾ ਨਾ, ਇੱਥੇ ਲਾਇਆ ਨਹੀਂ, ਉਹਦੇ ਕਰਕੇ ਦੋਹੇ ਅਲੱਗ ਅਲੱਗ ਜੇ ਲੱਗੀ ਗਏ।
ਹਾਂ ਹਾਂ, ਮੈਂ ਕਹਿੰਦਾ ਉਹਦੇ ਨਾਲੋਂ ਇਹ ਵੱਧ ਜੰਮਿਆ।
ਸੁੱਕੇ ਵਾਲਾ ਤਾਂ ਵੱਧ ਜੰਮਣਾ ਹੀ ਆ, ਉਹ ਫਿਰ ਗੰਦਾ ਜਿਹੜਾ ਜਿਹਨੂੰ ਪਾਣੀ ਲੱਗ ਗਿਆ ਉਹ ਠੰਡਾ ਹੋ ਜਾਂਦਾ ਇੱਕ ਵਾਰ।
ਹਾਂ ਬਸ ਬਸ।
ਵਾਹ ਜੀ ਵਾਹ, ਜੱਗੂ ਦੇ ਗਾਣੇ ਕਹਿੰਦਾ ਦੇ ਥੱਲੇ ਦੀ ਫੁੱਟਦਾ ਆਉਂਦਾ।
ਹਾਂ, ਥੱਲੇ ਦੇ ਹੀ ਉਹ ਬੂਝਾ ਬਣਾਉਂਦਾ ਹੁੰਦਾ ਗੰਨਾ।
ਹੂੰ
ਹਫ਼ਤੇ ਦਾ ਦੇਖੀ ਵੀ ਨਾ ਕਿਹੜੇ ਹਿਸਾਬ ਨਾਲ ਜੰਮਣਾ।
ਹਫਤਾ ਤਾਂ ਦੋ ਚਾਰ ਦਿਨ ਦੇਖਣ ਦੇ, ਸੁੱਕਣ ਦੇ ਮੜਾ ਜਾ, ਸੁੱਕਣ ਦੇ ਦਾ ਕੰਮ।
ਹਾਂ ਹਾਂ ਹਾਂ, ਜੰਮਣਾ ਬਹੁਤ ਹੈ।
ਹੋਰ ਜੱਗੂ ਫਿਰ ਨਵੀਂ ਤਾਜੀ?
ਬਾਹਰ ਨਵੀਂ ਤਾਜੀ ਕੋਈ ਨਹੀਂ ਵੀਰੇ।
ਜੱਗੂ ਨੇ ਬਾਈ ਉਹ ਵੀ ਪਾ ਲਈ, ਕਿਹੜੀ ਹੁੰਦੀ ਕਿਹੜੀ ਗੁਰਬਖਸ਼
ਨਾ ਗੁਰਬਖਸ਼ ਨਹੀਂ ਬਾਈ, ਗੁਰਬਾਜ ਦਾ ਇਹ ਵੀ ਰਾਏ ਆ ਵੀਰੇ ਆਪਣੇ।
ਗੁਰਬਾਜ ਗੁਰਬਾਜ। ਹੂੰ
ਫਿਰ ਹੁਣ ਕੋਈ ਰੋਟਾਵੇਟਰ ਵਾਲਾ ਹੈ ਨਹੀਂ ਤੇ ਰੋਪੜ ਰੋਟਾਵੇਟਰ ਹੈਗੇ ਤੇ ਸ਼ਕਤੀਮਾਨ ਵਾਲੇ ਤੇ, ਫਿਰ ਜਿਨ੍ਹਾਂ ਨੇ ਪੈਸੇ ਘੱਟ ਲਾਉਣੇ ਫਿਰ ਉਹ ਹੋਰ ਪਾਸੇ ਨੂੰ ਭੱਜਦੇ ਤੇ ਆਊਟ ਏਰੀਏ ਚ ਨੂੰ।
ਹੂੰ ਹੂੰ ਹੁਣ ਨਹੀਂ ਜਾਣ ਦੇਣਾ ਕੋਈ ਆਇਆ ਪਿਆ।
ਉੱਧਰ ਹੁਣ ਜਾਣ ਨਹੀਂ ਦੇਣਾ। ਉਸ ਥੋੜਾ ਜਿਹਾ ਆਪ ਵੀ ਥੋੜਾ ਜਿਹਾ ਉਹ ਕਰਿਆ ਵੀ ਚਲੋ ਵੀ ਜੋ ਟਰੈਕਟਰ ਦਾ ਕਰਦੇ ਹੀ ਆ ਵੀ ਨਾਲ ਚਲੋ ਰੋਟਾਵੇਟਰ ਵੀ ਵਿਕੀ ਜਾਣੇ।
ਆ ਹੁਣ ਬੈਠੇ ਤਾਂ ਹੈਗੇ ਆ, ਆ ਵਿਕੀ ਜਾਂਦੇ।
ਨਹੀਂ, ਰੋਟਾਵੀਟਰ ਚ ਆਏ ਆ ਵੀਰ, ਰੋਟਾਵੀਟਰ 'ਚ ਬਹੁਤੀ ਕੋਈ ਇੰਨੀ ਉਹ ਨਹੀਂ ਹੈਗੀ, ਕੋਈ ਦਾ ਆਰਸੀ ਕਾਗਜ਼ ਪੱਤਰ ਨਹੀਂ ਬਣਨਾ ਹੈਗਾ।
ਇਹ ਕੋਈ ਉਹ ਸਿੱਧਾ ਹੀ ਆ ਬਸ।
ਠੀਕ ਹੈ, ਸਿੱਧਾ ਅਗਲੇ ਨੂੰ ਸੌਦਾ ਕਰਨਾ, ਸ਼ਾਰਟ ਪਾ ਕੇ ਤੋੜ ਦੇਣਾ।
ਹੂੰ।
ਰੋਟਾਵੀਟਰ ਦਾ ਸੌਦਾ ਵੀ ਕਰਨਾ ਸੌਖਾ, ਟਰੈਕਟਰ ਦਾ ਸੌਦਾ ਚੱਲਦਾ ਲੰਬਾ, ਘਸ ਕਸਾਈ ਬਹੁਤ ਹੁੰਦੀ ਆ ਇਹਦੇ ਵਿੱਚ, ਪਾ ਫਲਾਣਾ ਉਹ ਚੱਕ ਦੋ।
ਹੂੰ। ਲੰਬਾ, ਹਾਂ। ਟਰੈਕਟਰਾਂ 'ਚ ਪੈਸੇ ਟੁੱਟਦੇ, ਉਹਨਾਂ 'ਚ ਹਜ਼ਾਰਾਂ 'ਚ ਟੁੱਟਦੇ ਆ।
ਇਹਦੇ 'ਚ ਹਾਂ, ਇਹਦੇ 'ਚ ਚਲੋ ਮਾੜੀ ਮੋਟੀ ਏਡੀ ਬਹੁਤੀ ਗੇਮ ਵੀ ਨਹੀਂ ਹੈਗੀ, ਪਰ ਚਲੋ ਠੀਕ ਹੈ ਕੰਮ ਇਹ, ਸੁੱਕਾ ਸਿੱਧਾ ਜਿਹਾ ਕੰਮ ਹੈ।
ਹੂੰ। ਹੂੰ। ਆਹੋ, ਟਰੈਕਟਰ ਦਾ ਤਾਂ ਐਫੀਡੇਵਿਟ ਲੈ, ਫਲਾਣਾ ਲੈ।
ਤੇ ਹਾਂ, ਆਪਾਂ ਨੇ ਪੰਜ ਮੰਗਾਏ ਤੇ ਪੰਜ ਵੇਚਤੇ ਆਪਾਂ ਨੇ, ਪਿਛਲੇ ਹਫਤੇ ਮੰਗਾਏ ਤੇ ਤਿੰਨ ਚਾਰ ਦਿਨ 'ਚ ਵਿਕ ਗਏ।
ਅੱਛਾ। ਹਾਂ, ਮੈਂ ਦੇਖੀਆਂ ਤੇਰੀਆਂ ਵੀਡੀਓ।
ਹੁਣ ਆਪਾਂ ਨੇ ਅੱਜ ਅੱਠ ਨੌ ਪੀਸ ਹੋਰ ਮੰਗਾ ਲੈਣੇ।
ਅੱਛਾ, ਛੱਡ ਕੇ ਆਪੇ ਜਾਂਦੇ ਆ।
ਹਾਂ, ਹੁਣ ਆਪਾਂ ਆਪੇ ਵੀਰੇ, ਆਪੇ ਸਾਰਾ ਕੁਝ।
ਅੱਛਾ।
ਕੰਪਨੀ ਵਧੀਆ, ਰੋਟਾਵੇਟਰ ਵਧੀਆ ਚੱਲਦੇ ਇਹਨਾਂ ਦੇ ਗਰਬਾਤ ਦੇ, ਸਾਰਾ ਕੁਝ ਬਣਾਉਂਦੇ ਇਹ, ਇਕੱਲਾ ਆਪਣਾ ਰੋਟਾਵੇਟਰ ਨਹੀਂ, ਰੀਪਰ, ਲੇਜ਼ਰ ਕਰਾ, ਬੇਲਰ ਤੇ ਦੂਜੀ ਜਿਹੜੀ ਆਪਣਾ ਗੰਨਾ ਗੜਾਈ ਕਰਦਾ ਹੈ, ਰੇਹ ਪਾਉਣਾ, ਸਾਰੀਆਂ ਯਾਨੀ ਕਿ ਟੋਟਲੀ ਸਾਰੀਆਂ ਮਸ਼ੀਨਾਂ ਆਉਂਦੀਆਂ ਇਹਨਾਂ ਦੀਆਂ।
ਹੂੰ। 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 ਅੱਛਾ, ਉਹ ਆਇਆ ਨਾ ਹੁਣ ਜਿਹੜੀ ਚੀਜ਼ ਦੇਖ ਲਈ, ਹੁਣ ਆਪਣੇ ਸ਼ਕਤੀਮਾਨ ਦਾ ਰੂਟਾਮੀਟਰ ਚੱਲਦਾ ਜ਼ਿਆਦਾ, ਜਦ ਕਿ ਸ਼ਕਤੀਮਾਨ ਸਾਰਾ ਕੁਝ ਬਣਾਉਂਦਾ ਉਹ ਵੀ ਤਾਂ ਐਂ ਹੁੰਦਾ।
ਹੂੰ ਹਾਂ, ਸ਼ਕਤੀਮਾਨ ਦਾ ਥੋੜ੍ਹਾ ਜਿਹਾ ਵੀ ਚੀਜ਼ ਬਹੁਤ ਵਧੀਆ ਸ਼ਕਤੀਮਾਨ ਬਾਈ, ਐਵੇਂ ਕਹਿ ਦਈਏ ਹੁਣ ਤੱਕ ਜੱਦੀ ਉਹਨਾਂ ਦੀ ਮਸ਼ਹੂਰੀ ਕਰੀ ਹੈ।
ਹੂੰ, ਨਾ ਸ਼ਕਤੀਮਾਨ ਚੀਜ਼ ਹੈ ਜਿਹੜੀ, ਉਹ ਤਾਂ ਗੱਲ ਤਾਂ ਗੱਲੇ ਆ।
ਹਾਂ, ਚੀਜ਼ ਵਧੀਆ, ਪਰ ਥੋੜ੍ਹਾ ਜਿਹਾ ਹੁਣ ਕਈਆਂ ਨੇ ਜਿਵੇਂ ਬਾਈ ਇੰਨੇ ਪੈਸੇ ਨਹੀਂ ਲਾਉਣੇ ਹੁੰਦੇ।
ਹੂੰ।
ਹੁਣ ਜਿਨ੍ਹਾਂ ਨੇ ਯਾਰ ਬੰਦੇ ਕਈ ਕਹਿੰਦੇ ਨੇ ਵੀ ਅਸੀਂ ਚੱਲਦਾ ਲੈਣਾ ਪੁਰਾਣਾ, ਪੁਰਾਣਾ ਜੇ ਆਪਾਂ ਵਧੀਆ ਲੈਂਦੇ ਅੱਠ ਫੁੱਟਾ ਸੱਤਰ ਹਜ਼ਾਰ ਤੇ ਅੱਸੀ ਹਜ਼ਾਰ ਤੇ ਘੱਟ ਮਿਲਦਾ ਨਹੀਂ, ਠੀਕ ਨਹੀਂ?
ਹੂੰ। ਨਹੀਂ ਮਿਲਦਾ। ਹੂੰ।
ਜੇ ਆਪਾਂ ਚੰਗਾ ਲੈਂਦੇ ਹਾਂ ਫੇਰ ਚਲੋ ਬੰਦੇ ਦਾ ਮਨ ਬੰਦਾ ਸਮਝਾ ਲੈਂਦਾ ਵੀ ਯਾਰ ਰੁਪਈਆ ਵੀਹ ਹਜ਼ਾਰ ਹੋਰ ਪੈਣਾ ਵੀ ਨਵਾਂ ਲੈ ਲਓ, ਠੀਕ ਨਹੀਂ?
ਹੂੰ। ਨਵਾਂ ਲੈ ਲਓ, ਬਿਲਕੁਲ। ਹੂੰ।
ਐਂ ਫਿਰ ਐਂ ਗੱਲ ਹੋ ਜਾਂਦੀ ਹੈ।
ਇਹ ਦੂਆ ਅੱਸੀ ਹਜ਼ਾਰ ਨੱਬੇ ਹਜ਼ਾਰ ਦਾ ਨਵਾਂ ਹੀ ਆ ਜਾਂਦਾ ਹੈ, ਦੂਏ ਕੰਪਨੀਆਂ ਦਾ ਨਵਾਂ ਆ ਜਾਂਦਾ ਇੰਨੇ ਦਾ।
ਹੈਂ ਹਾਂ, ਹੁਣ ਤਾਂ ਬਹੁਤ ਕੰਪਨੀਆਂ ਬਾਈ ਦਲਵੀਰ, ਜਿਹੜੇ ਵੀਰੇ ਦੂਜੇ ਰੋਟਾਵੇਟਰ ਕਿੱਟਾਂ ਨਾਲ ਤਿਆਰ ਹੁੰਦੇ ਨੇ ਨਾ, ਲੁਧਿਆਣੇ ਤੋਂ ਇਹਦੀਆਂ ਕਿੱਟਾਂ ਮਿਲਦੀਆਂ ਨੇ, ਉਹ ਤਾਂ ਹੁਣ ਬਹੁਤ ਲੋਕ ਉੱਥੋਂ ਕਿੱਟਾਂ ਲਿਆ ਲੈ ਕੇ ਆਪਣਾ ਉੱਪਰ ਲਾ ਕੇ ਟੈਗ ਲਾ ਲਾ ਕੇ ਜਾਣੀ ਕਿ ਆਪਣੇ ਮਤਲਬ ਕਿ ਆਪਣੀ ਕੰਪਨੀ ਬਣਾ ਕੇ ਵੇਚਣ ਲੱਗ ਗਏ।
ਹੂੰ। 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 ਆਹੋ।
ਹਾਂ, ਉਹਦਾ ਜਾਣੀ ਕਿ ਜਿਹੜਾ ਦੂਆ ਏ ਆਪਣਾ ਕਿੱਟਾਂ ਵਾਲਾ, ਉਹਦਾ ਥੋੜ੍ਹਾ ਫਰਕ ਹੁੰਦਾ ਵੀਰੇ ਕੁਆਲਿਟੀ ਦਾ।
ਹੂੰ।
ਹੁਣ ਇੱਕ ਚੀਜ਼ ਅੱਸੀ ਹਜ਼ਾਰ ਦੀ ਆ, ਇੱਕ ਥੋੜ੍ਹੀ ਮਹਿੰਗੀ ਆ। ਹੁਣ ਜਿਵੇਂ ਯਾਰ ਸ਼ਕਤੀਮਾਨ ਡੇਢ ਲੱਖ ਦਾ, ਇੱਕ ਅੱਸੀ ਹਜ਼ਾਰ ਦਾ, ਜਿਹੜਾ ਅੱਧੋ ਅੱਧਾ ਫਰਕ, ਉਹਦਾ ਫਰਕ ਤਾਂ ਹੋਊਗਾ ਹੀ ਯਾਰ, ਹਨਾ?
ਡੇਢ ਲੱਖ ਦਾ ਅੱਧੋ ਅੱਧਾ ਫਰਕ ਆ। ਹੋਊਗਾ ਹੀ ਕੋਈ ਨਾ ਕੋਈ ਤਾਂ। ਹੂੰ।
ਹੂੰ ਹੁਣ ਇਹ ਸ਼ਕਤੀਮਾਨ ਦੇ ਕਈਆਂ ਕੋਲ ਦੇਖ ਲਈ, ਇਹਨਾਂ ਕੋਲ ਦਸ ਦਸ ਗਿਆਰਾਂ ਗਿਆਰਾਂ ਮਾਡਲ ਵੀ ਸਾਲੇ ਹੁਣ ਵੀ ਉਵੇਂ ਹੀ ਚੱਲਦੇ, ਹੁਣ ਤਾਂ ਖੁੱਲੇ ਨਹੀਂ, ਹਨਾ?
ਖੁੱਲੇ ਨਹੀਂ। ਹਾਂ। ਹੂੰ, ਬਿਲਕੁਲ।
ਨਾਲੇ ਸ਼ਕਤੀਮਾਨ ਬਾਈ ਉਹ ਬੰਦਾ ਲੈਂਦਾ ਜਿਹੜੇ ਬੰਦਿਆਂ ਕੋਲੋਂ ਚੰਗੀ ਖੇਤੀ, ਇਹਨਾਂ ਕੋਲ ਜਿਹੜੇ ਜਿਹੜੇ ਵਧੀਆ ਖੇਤੀ, ਜਿਹੜੇ ਧੱਕਾ ਕਰਦੇ ਆ।
ਜਿਹੜੇ ਧੱਕਾ ਪੂਰਾ ਕਰਦੇ। ਹੂੰ।
ਹੁਣ ਜਿਹਨੇ ਕਿੱਲਾ ਡੇਢ ਕਿੱਲਾ ਦੋ ਕਿੱਲੇ ਕਰਨੇ, ਉਹਨਾਂ ਨੂੰ ਕੋਈ ਫਰਕ ਨਹੀਂ, ਉਹਨਾਂ ਕੋਲ ਉਹ ਵੀ ਚੱਲੀ ਜਾਣੇ।
ਦੂਆ ਵੀ ਚੱਲੀ ਜਾਣਾ। ਹੂੰ।
ਹੂੰ, ਐਂ ਗੱਲ ਆ ਬਾਈ।
ਇਹ ਆ ਬਾਈ ਗੱਲ।
ਹੁਣ ਤੈਨੂੰ ਪਤਾ ਹੁਣ ਬਾਈ ਟਰੈਕਟਰ ਵੀ ਬੜੇ ਆ ਗਏ, ਘੁਮਾ ਘੁਮਾ ਕੇ ਸੁੱਟਦੇ ਆ ਰੋਟਾਵੇਟਰਾਂ ਨੂੰ।
ਟਰੈਕਟਰ ਹੋਰ ਹੋਰ ਕਿਆ,
ਪਹਿਲਾਂ ਤੇ ਟਰੈਕਟਰ ਛੋਟੇ ਹੁੰਦੇ ਤੇ ਚੱਲ ਮਾੜਾ ਮੋਟਾ ਮਾੜਾ ਸੰਦ ਵੀ ਚੱਲੀ ਜਾਂਦਾ, ਹੁਣ ਮਾੜਾ ਸੰਦ ਨਹੀਂ ਚੱਲਦਾ ਬਾਈ, ਠੀਕ ਨਹੀਂ?
ਚੱਲ ਚੱਲ ਲੈਂਦੇ ਤੇ। ਹਾਂ। ਹੂੰ, ਬਿਲਕੁਲ ਬਿਲਕੁਲ।
ਫਾਲੇ ਪਾ ਲਾ ਪਿੱਛੇ ਮਾੜੇ, ਜਦੇ ਜਦੇ ਮਚੋ ਦਿੰਦੇ ਲੱਤਾਂ।
ਜਦੇ ਖੜਾ ਆਂਦਾ, ਉੱਪਰ ਬੈਠੇ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਆ ਹੋ ਗਿਆ।
ਹਾਂ, ਬਾ ਉਹੀ ਗੱਲ ਹੈ, ਉਹੀ ਗੱਲ ਹੈ।
ਬਾਕੀ ਜੇ ਕੋਈ ਇਹ ਕਰੇ ਨਹੀਂ ਮੱਕੀ ਦਾ ਕੋਈ ਸੌਦਾ,
ਮੱਕੀ ਦਾ ਨਾ ਨਾ ਮੱਕੀ ਦਾ ਰਾਹ ਰੱਖਣੀ ਆ ਸੌਦਾ ਨਾ ਸਾਰੀ ਇੰਨੀ ਕਿੰਨੀ ਕੁ ਦੁਆੜ ਥਾਂ ਇਹ।
ਸਾਰੀ ਉਹ ਪਾ ਦੇਣੀ।
ਪਾ ਦੇਣਾ ਤਿੰਨ ਚਾਰ ਡੰਗਰਾਂ ਖਾਈ ਲੈਣੀ।
ਅੱਛਾ, ਅਸੀਂ ਤਾਂ ਲਵਾ ਤੇ ਖਾਸਿਆਂ ਨੂੰ ਵਾਢੇ।
ਹਾਂ, ਨਹੀਂ ਤੇ ਕੋ ਉਧਰ ਚਾਰਾ ਹੋਣਾ ਹੋਰ ਪਾਸੇ ਫਿਰ।
ਇਹੀ ਹੈ ਮੇਰੇ ਕੀਲਾ ਇਹ।
ਅੱਛਾ
ਉਧਰ ਉਹ ਮੇਰੇ ਚਰੀ ਖੜੀ ਹੈਗਾ। ਹਾਂ, ਹੋ ਜਾਣੀ ਉਹ।
ਠੀਕ ਆ, ਉਹ ਸਰ ਜਾਣਾ ਤੇਰਾ।
ਹੂੰ, ਮੈਂ ਉਧਰ ਇੱਧਰ ਤੇ ਮੈਂ ਵੇਚਤੀ, ਉਧਰ ਤੇ ਅਗਲੇ ਨੇ ਵਾਢਾ ਲਾ, ਉਧਰ ਤੇ ਮੈਂ ਲਾ ਲੈਣਾ।
ਠੀਕ ਠੀਕ ਆ ਠੀਕ ਆ।
ਠੀਕ ਆ, ਚੱਲੀਏ ਫਿਰ।
ਹੋਰ ਹੋਰ ਚੱਲੀਏ, ਟਾਈਮ ਹੋ ਗਿਆ ਬਾਈ ਜਾਣ ਦਾ।
ਹੂੰ,
ਬਾਕੀ ਕਿਸੇ ਨੇ ਬਾਈ ਲੈਣਾ ਹੁੰਦਾ ਰੋਟਾਵੇਟਰ ਜਾਂ ਵਾਹ ਦਾ ਕੋਈ ਟਰੈਕਟਰ ਪੁਰਾਣਾ ਕਿਸੇ ਨੇ ਵੇਚਣਾ ਹੁੰਦਾ,
ਰੂਟਾਮੀਟਰ ਕੁਛ ਵੀ। ਇਹ ਗੱਲ ਬਾਈ ਕਹਿਣੀ ਤਾਂ ਨਹੀਂ ਚਾਹੀਦੀ, ਤੁਹਾਨੂੰ ਪਤਾ, ਪਰ ਫਿਰ ਵੀ ਤੁਹਾਨੂੰ ਯਾਦ ਕਰਾ ਦਿੰਦੇ।
ਨਹੀਂ ਰੋਟਾਵੇਟਰ ਬਾਰੇ ਦੱਸਣਾ ਬਣਦਾ, ਇਹ ਨਵਾਂ ਕੰਮ ਆ।
ਹਾਂ, ਨਵਾਂ ਕੰਮ ਆ ਬਾਈ ਜੱਗ।
ਹਜੇ ਮੈਂ ਵੀ ਐਡ ਪੂਰੀ ਕਰ ਰਿਹਾ ਰੋਟਾਵੇਟਰ ਦੀ।
ਹੂੰ, ਐਡ ਕਿਆ ਕਰ ਰਿਹਾ ਤੂੰ ਤਾਂ ਵੇਚ ਰਿਹਾ ਤਾਂ ਫਟਾਫਟ।
ਹੋਰ ਹੋਰ ਬਾਈ ਦਲਵੀਰ, ਸੋਸ਼ਲ ਮੀਡੀਆ ਦਾ ਬਹੁਤ ਫਾਇਦਾ ਬਾਈ, ਐਵੇਂ ਕਹਿ ਦੇਵਾਂ।
ਹੂੰ, ਹਾਂ ਹਾਂ।
ਹੁਣ ਮੇਰਾ ਮੰਨ ਕੇ ਚਲੋ ਰੋਟਾਵੇਟਰ ਲਿਆਂਦੇ ਤੇ ਨਹੀਂ, ਮੇਰੇ ਹਿਸਾਬ ਨਾਲ ਜੇ ਮੈਂ ਮੇਰੇ ਕੋਲ ਸੋਸ਼ਲ ਮੀਡੀਆ ਨਾ ਵਰਤਦਾ ਹੁੰਦਾ, ਸ਼ਾਇਦ ਮੇਰਾ ਰੋਟਾਵੇਟਰ ਹਜੇ ਤੱਕ ਕੋਈ ਨਾ ਵਿਕਦਾ।
ਹੂੰ ਹੂੰ,
ਉੱਦਣ ਲਿਆਂਦੇ, ਉੱਦਣ ਹੀ ਵੀਡੀਓ ਪਾਈ ਇੰਸਟਾਗ੍ਰਾਮ ਤੇ, YouTube ਤੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ ਜੱਗੂ ਇਹਨਾਂ ਕੋਲ ਰੋਟਾਵੇਟਰ ਆ ਗਏ।
ਉਦਣੇ ਵਿਕ ਗਿਆ। ਹੂੰ,
ਉੱਦਣੇ ਦੂਏ ਦਿਨ ਫੋਨ ਆਉਣੇ ਸ਼ੁਰੂ ਹੋ ਗਏ, ਨਾਲ ਦੀ ਨਾਲੇ ਵਿਕ ਗਏ।
ਬਸ ਚਲੋ।
ਇਹ ਵੀਰੇ ਚੀਜ਼ ਜੇ ਐਡਵਰਟਾਈਜ਼ਮੈਂਟ ਹੋਊਗੀ, ਹੁਣ ਲੋਕ ਜਿਹੜੇ ਹੋਰ ਪਹਿਲਾਂ ਆਪਾਂ ਮਤਲਬ ਕਿ ਐਡਵਰਟਾਈਜ਼ਮੈਂਟ ਕਰਦੇ ਹੁੰਦੇ ਤੇ ਬੋਰਡ ਲਾ ਕੇ ਜਾਂ ਆਪਾਂ ਉਹ ਪੋਸਟਰ ਲਾਉਂਦੇ ਹੁੰਦੇ ਤੇ ਫਿਰ ਕਈ ਏਜੰਸੀ ਵਾਲਿਆਂ ਨੇ ਦੂਏ ਸੇਲਮੈਨ ਰੱਖੇ ਹੋਏ ਆ, ਘਰ ਘਰ ਬੰਦੇ ਜਾਂਦੇ ਸੇਲਮੈਨ ਵੀ ਹਾਂ ਤੁਸੀਂ ਆਹ ਚੀਜ਼ ਲੈਣੀ ਆ।
ਹੂੰ, ਹੁਣ ਨਹੀਂ ਲੋੜ, ਹੁਣ ਨਹੀਂ ਲੋੜ। ਹੂੰ ਹੂੰ ਹੂੰ,
ਹੁਣ ਕੰਮ ਸਾਰਾ ਆਨਲਾਈਨ ਹੋ ਗਿਆ।
ਆਨਲਾਈਨ।
ਹੁਣ ਇੱਕ ਵੀਡੀਓ ਪਾਉਣ ਦੀ ਦੇਰ ਹੈ, ਉਹ ਵੀਡੀਓ ਡੇਲੀ ਚਾਲੀ ਹਜ਼ਾਰ ਪੰਜਾਹ ਹਜ਼ਾਰ ਲੋਕਾਂ ਤੱਕ ਜਾਂਦੀ ਆ।
ਹੂੰ
ਫਿਰ ਹੋਰ ਜਿਵੇਂ ਹੁਣ ਤੇਰੇ ਵਰਗਿਆਂ ਦੇਖ ਲਈ, ਕਿਸੇ ਹੋਰ ਨੇ ਪੁੱਛਿਆ ਉਹਨੂੰ ਦੱਸ ਦੇਣਾ ਯਾਰ ਬਾਈ ਹਾਂ ਉਹਨਾਂ ਕੋਲ ਉੱਥੇ ਜਾਓ, ਐਂ ਕੰਮ ਚੱਲਦਾ
ਹੂੰ ਹੂੰ। ਮੁੱਕਦੀ ਗੱਲ ਆ ਵੀ ਚਾਲੀ ਪੰਜਾਹ ਹਜ਼ਾਰ ਚੋਂ ਦਸ ਪੰਦਰਾਂ ਹਜ਼ਾਰ ਤਾਂ ਇਹ ਆਈ ਜਾਂਦੇ ਜਿਹਨੇ ਲੈਣਾ ਹੁੰਦਾ, ਹਨਾ,
ਜਿਹਨੇ ਨੇ ਲੈਣਾ ਹੁੰਦਾ। ਹਾਂ ਹਾਂ, ਚੱਕਰ ਹੋਰ ਆ ਵੀਰ, ਆਪਣੀ ਵੀਡੀਓ ਉਹੀ ਬੰਦੇ ਜਿਵੇਂ ਹੁਣ ਜਿਹੜੇ ਮੇਰੇ ਨਾਲ ਬੰਦੇ ਜੁੜੇ ਹੋਏ ਨੇ, ਜਿਹੜੀ ਮੇਰੀ ਵੀਡੀਓ ਦੇਖਦੇ ਆ, ਜਿਹੜੇ ਮੈਨੂੰ ਲਾਇ ਉਹ ਕਰਦੇ ਆ ਇੰਸਟਾਗ੍ਰਾਮ ਤੇ ਫੋਲੋ ਕਰਦੇ ਆ, ਉਹੀ ਬੰਦੇ ਜੁੜੇ ਹੋਏ ਜਿਨ੍ਹਾਂ ਨੂੰ ਮਸ਼ੀਨਰੀ ਨਾਲ ਲਗਾਓ ਆ।
ਜਿਹਨੇ ਲੈਣੀ ਵੇਚਣੀ ਆ।
ਜੇ ਹਾਂ ਜਿਹਨੇ ਮਤਲਬ ਕਿ ਲੈਣੀ ਜਾਂ ਜਾਂ ਜਿਹੜਾ ਊਂ ਵੀ ਜ਼ਿਮੀਂਦਾਰ ਬੰਦਾ ਜਿਹੜਾ ਇਹਨਾਂ ਚੀਜ਼ਾਂ ਨਾਲ ਜੁੜਿਆ ਵਾ, ਠੀਕ ਹੈ।
ਹੂੰ, ਬਿਲਕੁਲ ਬਿਲਕੁਲ। ਹੂੰ,
ਜਿਹੜੇ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਮਤਲਬ ਨਹੀਂ, ਉਹ ਬੰਦਾ ਨਹੀਂ ਆਪਣੀ ਵੀਡੀਓ ਦੇਖਦਾ।
ਆਉ ਨਾ ਕਿਆ ਕਰਨਾ।
ਹਾਂ, ਜਾਣੀ ਕਿ ਆਪਣੇ ਨਾਲ ਸਾਰੇ ਜ਼ਿਮੀਂਦਾਰ ਬੰਦੇ ਜੁੜੇ ਹੋਏ ਆ, ਕਹਿਣ ਦਾ ਭਾਵ।
ਹੂੰ ਹੂੰ, ਕਹਿਣ ਦਾ ਭਾਵ ਆ ਹੈ ਭਾਈ ਇਹਦਾ।
ਹੂੰ ਬਸ ਬਸ।
ਜੱਗੂ ਬੱਦਲ ਫੇਰ ਹੋ ਗਿਆ।
ਬੱਦਲਵਾਈ ਹੋਇਆ ਵਾ ਫੇਰ।
ਹਾਂ, ਤਿੰਨ ਦਿਨ ਹੋ ਗਏ ਆਹੀ ਕੁਛ ਹੁੰਦੇ ਨੂੰ।
ਹਾਂ, ਮੌਸਮ ਐ ਠੰਡਾ ਹੋਇਆ ਵਾ, ਲੱਗਦਾ ਨਹੀਂ ਹੈਗਾ ਗਰਮੀ ਵਾਲਾ ਮੌਸਮ।
ਬਿਨਾਂ ਪੱਖਿਆਂ ਤੇ ਪੈਂਦੇ ਰਾਤ ਨੂੰ
ਹਾਂ ਸਹੀ ਗੱਲ ਆ ਬਾਈ।
ਮਈ ਚ।
ਆਪਣੇ ਤਾਂ ਦੇਖ ਲੈ ਉਰੇ ਤੇ ਇੱਥੇ ਤੇ ਪਿੰਡ ਨਹੀਂ ਦਿਖਦਾ ਗਾਹਾਂ ਬੂਟਿਆਂ ਕਰ ਹੈਂ।
ਨਾ ਨਾ ਨਾ, ਭੁੱਲ ਕੁਛ ਵੀ ਨਹੀਂ ਇੱਥੇ ਤਾਂ, ਕਿਆ ਦਿਖਦਾ, ਕੁਛ ਵੀ ਨਹੀਂ।
ਪਹਿਲਾਂ ਗੰਨਾ ਤਾਂ ਪਹਿਲਾਂ ਜਮੇ ਤਾਂ ਦਿਖਦਾ,
ਹਾਂ, ਹੂੰ, ਇੱਧਰ ਨੂੰ ਬਾਈ ਭੈਣੀ ਦਿਖਦਾ ਤਾਂ ਇਹ ਵੀ ਹਟ ਗਿਆ ਬਸ, ਕੁਛ ਨਹੀਂ ਹੈ ਬਸ।
ਇਹ ਵੀ ਹਟ ਗਿਆ ਦਿਖਣਾ। ਇਹ ਭੈਣੀ ਤੇ ਬੰਦਾ ਆਉਂਦਾ ਜਾਂਦਾ ਦਿਖ ਜਾਂਦਾ ਤਾਂ।
ਇਹ ਤਾਂ ਐਂ ਲੱਗਦਾ ਜਿਹੜਾ ਜੰਗਲ 'ਚ ਜ਼ਮੀਨ ਹੁੰਦੀ।
ਸਹੀ ਗੱਲ ਆ ਬਾਈ। ਬਾਈ ਪਪੂਲਰ ਬਹੁਤ ਲੱਗ ਗਿਆ ਐਤਕੀ, ਬੂਟੇ ਵੱਧ ਕਰਕੇ ਤੂੜੀ ਦਾ ਰੇਟ ਵੀ ਜਮਾ ਹੀ ਨਹੀਂ ਹੈਗਾ
ਪਪੂਲਰ ਬਹੁਤ ਲੱਗ ਗਿਆ। ਤੂੜੀ ਦਾ ਰੇਟ ਬਾਈ ਸਾਡੇ ਹੈਗਾ, ਇਹ ਜਿਹੜੀ ਮਸ਼ੀਨ ਵਾਲੀ ਹੈ ਉਹਦੀ ਤਾਂ ਬਣਾਈ ਉਹ ਦੇਣੀ ਹੈ।
ਬਾਈ। ਕਿਸੇ ਨੇ ਬੂਟੇ ਤੂੜੀ ਪੈਂਤੀ ਸੌ ਨੂੰ ਲੈਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਲਿਓ ਬਾਈ।
ਬੂਟਿਆਂ ਦੀ ਤੂੜੀ ਆ ਬਾਈ। ਬੂਟੇ ਕਿੰਨੇ ਸਾਲ ਦੇ ਆ
ਬੂਟੇ ਦੂਏ ਸਾਲ ਚ ਹੋਣਗੇ, ਤੂੜੀ ਫੁੱਲ ਐ ਨਾ,
ਬੂਟੇ? ਐਤਕੀ ਤੁਹਾਨੂੰ ਪਤਾ ਹੀ ਆ ਬਾਈ ਕਣਕਾਂ ਕਿਹੜੇ ਹਿਸਾਬ ਦੀਆਂ।
ਤੂੜੀ ਫੁੱਲ ਐ ਨਾ।
ਜੇ ਕਿਸੇ ਨੇ ਬਾਈ ਤੂੜੀ ਲੈਣੀ ਹੋਵੇ ਜੱਗੂ ਨਾਲ ਸੰਪਰਕ ਕਰ ਲਿਓ।
ਪੈਂਤੀ ਸੌ ਰੁਪਏ ਕਿੱਲੇ ਥ੍ਰੈਸ਼ਰ ਵਾਲੀ, ਸੌ ਪੰਡ ਹੋਊਗੀ ਕਿੱਲੇ ਦੀ ਘੱਟ ਦੇ ਘੱਟ।
ਥ੍ਰੈਸ਼ਰ ਵਾਲੀ ਦੂਈ ਨਹੀਂ, ਥ੍ਰੈਸ਼ਰ ਵਾਲੀ ਘੱਟੋ ਘੱਟ ਸੌ ਪੰਡ ਹੋਊਗੀ।
ਹਾਂ
ਕਿੰਨੇ ਦੀ ਬੈਠੀ ਹੈ? ਤਾਂ ਕੁਛ ਵੀ ਨਹੀਂ ਬੈਠੀ ਫਿਰ, ਕੁਛ ਵੀ ਨਹੀਂ ਬੈਠੀ।
ਹੈਂ ਹਾਂ, ਮਤਲਬ ਮੈਂ ਦੱਸਤੀ ਗੱਲ ਵੀ ਇੰਨੇ ਦੀ ਮਿਲ ਜੂਗੀ।
ਪੈਂਤੀ ਸੌ ਰੁਪਏ ਦੀ ਆ ਬਾਈ। ਜੱਗੂ ਨਾਲ ਸੰਪਰਕ ਰਾਬਤਾ ਕਰ ਲਿਓ।
ਬਾਰਾਂ ਤੇਰਾਂ ਹਜ਼ਾਰ ਤਾਂ ਖਰਚਾ ਆਉਂਦਾ ਕੱਢਣ ਦਾ, ਅੱਠ ਨੌ ਹਜ਼ਾਰ ਰੁਪਈਆ ਲੇਬਰ ਤੇ ਬਾਕੀ ਦੋ ਹਜ਼ਾਰ ਰੁਪਈਏ ਲੈਂਦੇ ਨੇ ਉਦਣ।
ਹੂੰ ਹੂੰ, ਯਾਰ ਹੁਣ ਤੂੰ ਆਹ ਦੇਖ ਲੈ, ਆ ਕਾਲੇ ਨੇ ਬਣਾਈ ਆ, ਕਾਲੇ ਦੀ ਉਧਰ ਪੂਰੀ ਹੋ ਗਈ, ਇਹਨੂੰ ਇੱਕ ਨਹੀਂ ਛੱਡ ਗਿਆ।
ਹਾਂ ਛੱਡਤੀ ਆਹ।
ਆ ਇੱਕ ਦੋ ਫਾਂਟਾਂ ਲਾਈਆਂ ਨਹੀਂ, ਅੱਗੇ ਛੱਡਦਾ ਅਗਲਾ ਕੋਈ? ਕੋਈ ਨਹੀਂ ਛੱਡਦਾ।
ਨਾ ਨਾ ਲੈ ਬਾਈ, ਖੁੰਝੇ ਵੀ ਲੰਦੇ ਤੇ।
ਖੂੰਜੇ ਵੀ ਲੰਦੇ ਤੇ ਵੀ ਪੂਰੀ ਕਰ ਜਾਂ ਗਿਆਰਾਂ ਬਾਰਾਂ ਸੌ ਦੀ, ਹੁਣ ਤਾਂ ਮੈਂ ਦੋ ਢਾਈ ਸੌ ਰੁਪਇਆ।
ਹੂੰ ਬਸ ਬਸ। ਫਿਰ ਉਹ ਵੀ ਮਸ਼ੀਨ ਵਾਲੀ ਤੂੜੀ ਖਰਾਬ ਹੋ ਗਈ ਮੀਂਹ ਕਰਕੇ,
ਹਾਂ, ਮੀਂਹ ਨਹੀਂ ਤੇ ਕਿਤੇ ਲੰਬੇ ਚੱਲੇ ਮੀਂਹ ਦਾ ਕੰਮ।
ਕਾਲੀ ਹੋ ਗਈ ਤੂੜੀ,
ਹੂੰ, ਜਿਹਨੇ ਪਹਿਲਾਂ ਬਣਾ ਲਈ ਬਣਾ ਲਈ।
ਹੁਣ ਨਹੀਂ ਲੋਟ ਆਉਣਾ ਕੰਮ।
ਹੂੰ, ਚਲੋ ਬਾਈ ਗੱਡੀ ਜੁਗ ਮੋੜ ਗੱਡੀ ਚੱਲੀਏ। ਲਓ ਬਾਈ ਗਠਿਆਂ ਕਿ ਨਹੀਂ ਪਹੁੰਚੇ ਆ, ਲੰਬੇ ਲੰਬੇ ਜਿਹੇ ਪਤਾ ਨਹੀਂ ਕਾਹਤੇ ਪੈ ਗਏ ਇਹ। ਬਾਕੀ ਗਠਿਆਂ ਦੀ ਕੁਆਲਿਟੀ ਚੈੱਕ ਕਰੋ ਬਾਈ, ਜਿੱਧਰ ਜਿੱਧਰ ਸ਼ੌਰਾ ਨਾ ਉਧਰ ਉਧਰ ਥੋੜੇ ਜਿਹੇ ਦਬ ਗਏ ਇਹ। ਇੱਧਰ ਦੇਖੋ ਕਹੇ ਜਿਹੇ ਆ, ਦੇਖੋ। ਬਾਕੀ ਆ ਪਤਾ ਨਹੀਂ ਹਵਾ ਜੀ ਨਾਲ ਟੁੱਟ ਗਏ, ਪਤਾ ਨਹੀਂ ਕਿਆ ਸੀਨ ਹੋਇਆ। ਬਾਕੀ ਗਠੇ ਦੀ ਕੁਆਲਿਟੀ ਚੈੱਕ ਕਰੋ ਬਾਈ ਆਪਣਾ। ਆਹ ਦੇਖੋ, ਇਹ ਬਾਈ ਫਰਕ ਹੈ ਇਹਦਾ ਸ਼ੌਰੇ ਦਾ ਹੈ, ਉਧਰ ਇਹ ਜੇ ਵੀ ਇਹਦੇ ਘੱਟ ਆ ਥੋੜੇ ਜਿਹੇ। ਬਾਕੀ ਹਜੇ ਬਾਈ ਘੱਟੋ ਘੱਟ ਹਫ਼ਤਾ ਕੁ ਲੱਗ ਜਾਣਾ ਇਹਦੇ ਰੰਗ ਰੂਪ ਜੇ ਤੇ ਲੱਗਦਾ ਨਹੀਂ ਹੈ, ਜਦ ਤੱਕ ਆ ਉੱਪਰ ਉਹ ਨਹੀਂ ਆਉਂਦੇ ਇਹਦੇ ਡੰਡੇ ਜਿਹੇ, ਉਹ ਗੱਠਾਂ ਜਿਹੀ ਨਹੀਂ ਬਣਦੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਨਿੱਸਰ ਗਿਆ ਇਹ। ਇਹ ਜਦ ਤੱਕ ਨਹੀਂ ਵੱਢ ਹੋਣਾ, ਪੱਟ ਹੋਣੇ ਸੌਰੀ। ਬਾਕੀ ਆਹ ਗੁੱਡਿਆ ਦਾ ਬਾਈ ਆਪਾਂ ਨੇ ਮੀਂਹ ਤੇ ਪਹਿਲਾਂ, ਉਹ ਤੇ ਬਾਅਦ ਮੀਂਹ ਨੇ ਨਹੀਂ ਕੁਛ ਕਰਨ ਦਿੱਤਾ। ਜਿਹੜਾ ਬੜਾ ਗੰਨਾ ਏ ਆਹ ਲਾਏ ਤੇ ਦੋ ਕੁ ਘੰਟੇ ਉਹ 'ਚ ਮੀਂਹ ਆ ਗਿਆ। ਆ ਪੱਟਿਆ ਹੋਇਆ ਦੇਖ ਲਓ, ਫੇਰ ਲੱਗ ਗਿਆ ਬੂਝੇ ਜੇ। ਬਾਕੀ ਆ ਬੈਣਾਂ ਨੇ ਬਾਈ ਬਹੁਤ ਤੰਗ ਕਰੇ ਹੋਏ ਆ। ਦੇਖੋ ਕਿੱਕਣਾ ਗਾਹ ਪਾਇਆ ਹੋਇਆ ਵਿੱਚ। ਆਹ ਦੇ ਆਹ ਦੇ ਪੈਰ ਇਹ ਉਰੇ ਨਹੀਂ ਹੈਗਾ, ਸਾਰੇ ਗੰਨੇ ਚ ਉੱਧਰ ਇੱਥੇ ਵੀ ਆ। ਆਹ ਦੇਖੋ, ਇਹ ਝੁੰਡ ਜਿਹੀ ਹੁੰਦਾ ਬਾਈ ਇਹਨਾਂ ਦਾ। ਜਾਂ ਮੈਂ ਸਵੇਰੋਂ ਆਇਆ ਤਾਂ ਇੱਥੇ ਬੈਠੇ ਤੇ ਉਹ ਨੱਕੇ ਕਿ ਨਹੀਂ ਆਪਣੇ ਬੋਰ ਵਾਲੇ, ਫਿਰ ਇੱਧਰ ਨੂੰ ਭੱਜੇ ਆ, ਇੱਥੇ ਮੱਕੀ ਆ ਜਾਂਦੀ ਹੈ ਗਾਹਾਂ ਬਈ, ਇੱਥੇ ਹੀ ਫਿਰੀ ਜਾਂਦੇ ਆ ਇਹ। ਬਾਕੀ ਬਾਈ ਪੱਟਦੇ ਆ ਇਹਨੂੰ ਬਾਈ ਦਸ ਦਸ ਕੁ ਹਫ਼ਤੇ ਤੇ ਬਾਅਦ ਹੀ ਪੱਟੂਗੇ, ਦਸ ਕੁ ਦਿਨ ਤੱਕ। ਹਜੇ ਉਹ ਬਣੀ ਨਹੀਂ ਗੱਲ ਜੀ, ਪਰ ਉਹ ਗੱਠੇ ਦੀ ਬਾਈ ਉਹ ਐਨ ਬਣ ਗਈ ਜਿਹੜੀ ਹੁੰਦੀ ਆ। ਆ ਨਾੜੇ ਤੇ ਹੀ ਕਹਿੰਦੇ ਬਈ ਪਤਾ ਲੱਗ ਜਾਂਦਾ ਵੀ ਗੱਠਾ ਕਿਹੋ ਜਿਹਾ ਇਹ। ਆਹ ਹਵਾ ਜੀ ਕਰਕੇ ਲੰਬੇ ਲੰਬੇ ਜਿਹੇ ਪੈ ਗਏ ਇਹ। ਚਲੋ ਬਾਕੀ ਵੱਢੀ ਆ ਮੱਕੀ ਬਾਈ ਹੁਣ। ਲਓ ਬਾਈ ਆ ਇੱਧਰ ਗੰਨਾ, ਇਹ ਆਪਾਂ ਨੇ ਗੁੱਟਤਾ ਤਾਂ ਦੇਖੋ ਵਿੱਚ ਲੰਘੀਆਂ ਹੋਈਆਂ। ਇਹ ਝੁੰਡੇ ਆ ਸਾਰਾ।
ਆਹ ਦੇਖੋ ਪੈਰ, ਜਿਹੜਾ ਬੰਦੇ ਦੇ ਪੈਰ ਹੁੰਦੇ ਆ। ਝੁੰਡੇ ਆ ਸਾਰਾ ਬਾਈ ਇਹ।